ਅਨਿਲ ਤੇ ਇੰਦੂ ਭੈਣ ਨੂੰ ਬੋਹ ਪਿੰਡ ਤੋਂ ਲੈ ਕੇ ਆਏ ਸੀ ਹਰਿਆਣੇ ਦੇ ਵਿੱਚੋਂ। ਦੋਨੋਂ ਭੈਣ ਭਰਾ ਕਿਹੜੀ ਹਾਲਤ ਦੇ ਵਿੱਚ ਉੱਥੇ ਰਹਿ ਰਹੇ ਸੀਗੇ, ਤੁਸੀਂ ਤਸਵੀਰਾਂ ਦੇਖੋ। ਤੇ ਅੱਜ ਕਿਹੜੀ ਹਾਲਤ ਦੇ ਵਿੱਚ ਨੇ ਇਹ ਦੋਨੋਂ ਭੈਣ ਭਰਾ, ਇਹ ਵੀ ਤੁਸੀਂ ਦੇਖੋ। ਕਿਹਨੂੰ ਬਲੇਮ ਕੀਤਾ ਜਾਵੇ, ਕੌਣ ਆ ਜ਼ਿੰਮੇਵਾਰ ਜਿਹੜਾ ਐਦਾਂ ਦੇ ਰੱਬ ਰੂਪੀ ਲੋਕਾਂ ਨੂੰ ਵੀ ਨਰਕ ਵਰਗੇ ਹਾਲਾਤਾਂ 'ਚ ਰਹਿਣ ਲਈ ਮਜਬੂਰ ਕਰ ਦਿੰਦਾ? ਉਹ ਸਾਡੇ ਆਪਣੇ ਖੂਨ ਦੇ ਰਿਸ਼ਤੇ, ਉਹ ਸਾਡੀਆਂ ਰਿਸ਼ਤੇਦਾਰੀਆਂ, ਉਹ ਸਾਡੇ ਭੈਣ ਭਰਾ ਵਾ। ਕਾਹਦੇ ਭੈਣ ਭਰਾ ਭਾਈ? ਦੋਨੋਂ ਭੈਣ ਭਰਾ ਇਹ, ਸਕੇ ਭੈਣ ਭਰਾ ਨਰਕ ਕੱਟ ਰਹੇ ਸੀ ਕਈ ਸਾਲਾਂ ਤੋਂ। ਤੇ ਅੱਜ ਅਨਿਲ ਤੇ ਇੰਦੂ ਭੈਣ ਇੱਕ ਸੁਪਨਿਆਂ ਵਰਗਾ ਜੀਵਨ ਸੁਪਨਿਆਂ ਦੇ ਘਰ 'ਚ ਬਤੀਤ ਕਰ ਰਹੇ। ਭੈਣੇ, ਸਤਿ ਸ੍ਰੀ ਅਕਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੰਦੂ ਭੈਣ ਤੇ ਅਨਿਲ ਵੀਰਾ। ਅਨਿਲ, ਕਿਵੇਂ ਆ ਦੋਨੇ? ਕਿਵੇਂ ਆ ਅਨਿਲ? ਖੁਸ਼ ਆ ਹੁਣ? ਠੀਕ ਆ ਇੱਥੇ? ਇੰਦੂ ਭੈਣ ਵੀ, ਇੰਦੂ ਭੈਣ ਇਹਦੇ ਵੀ ਬੰਨ੍ਹਦੇ, ਅਨਿਲ ਵੀਰੇ ਦੇ ਵੀ। ਮੇਰੇ ਕਿੰਨੀਆਂ ਬੰਨ੍ਹਤੀਆਂ ਦੇ ਭੈਣਾਂ ਨੇ ਰੱਖੜੀਆਂ ਅਨਿਲ। ਅਨਿਲ ਤੇ ਇੰਦੂ ਭੈਣ ਨੂੰ ਬੋਹ ਪਿੰਡ ਤੋਂ ਲੈ ਕੇ ਆਏ ਸੀ ਹਰਿਆਣੇ ਦੇ ਵਿੱਚੋਂ। ਉਹ ਮੇਰੇ ਤੂੰ ਵੀ ਬੰਨ੍ਹਣੀ ਆ, ਲੈ ਤੂੰ ਵੀ ਬੰਨ੍ਹ ਦੇ। ਦੋਨੋਂ ਭੈਣ ਭਰਾ ਕਿਹੜੀ ਹਾਲਤ ਦੇ ਵਿੱਚ ਉੱਥੇ ਰਹਿ ਰਹੇ ਸੀਗੇ, ਤੁਸੀਂ ਤਸਵੀਰਾਂ ਦੇਖੋ। ਤੇ ਅੱਜ ਕਿਹੜੀ ਹਾਲਤ ਦੇ ਵਿੱਚ ਨੇ ਇਹ ਦੋਨੋਂ ਭੈਣ ਭਰਾ, ਇਹ ਵੀ ਤੁਸੀਂ ਦੇਖੋ। ਇਹਦੀ ਜ਼ਿੰਮੇਵਾਰੀ ਕਿਹਨੂੰ ਦਿੱਤੀ ਜਾਵੇ, ਇਸ ਗੱਲ ਕਿਹਨੂੰ ਬਲੇਮ ਕੀਤਾ ਜਾਵੇ, ਕੌਣ ਆ ਜ਼ਿੰਮੇਵਾਰ ਜਿਹੜਾ ਐਦਾਂ ਦੇ ਰੱਬ ਰੂਪੀ ਲੋਕਾਂ ਨੂੰ ਵੀ ਨਰਕ ਵਰਗੇ ਹਾਲਾਤਾਂ 'ਚ ਰਹਿਣ ਲਈ ਮਜਬੂਰ ਕਰ ਦਿੰਦਾ? ਸਾਡਾ ਸਮਾਜ ਆ, ਸਾਡੇ ਸਮਾਜ ਨੂੰ ਸੰਭਾਲਣ ਵਾਲਾ ਸਿਸਟਮ ਆ, ਸਾਡੇ ਸਿਸਟਮ ਨੂੰ ਚਲਾਉਣ ਵਾਲੇ ਲੀਡਰ ਆ ਜਾਂ ਲੀਡਰਾਂ ਨੂੰ ਲੀਡਰ ਬਣਾਉਣ ਵਾਲੀਆਂ ਸਰਕਾਰਾਂ ਵਾ ਜਾਂ ਉਹ ਥੱਲੜੀ ਕੜੀ ਤੋਂ, ਉਹ ਸਾਡੇ ਆਪਣੇ ਖੂਨ ਦੇ ਰਿਸ਼ਤੇ, ਉਹ ਸਾਡੀਆਂ ਰਿਸ਼ਤੇਦਾਰੀਆਂ, ਉਹ ਸਾਡੇ ਭੈਣ ਭਰਾ ਵਾ। ਕਾਹਦੇ ਭੈਣ ਭਰਾ ਭਾਈ? ਦੋਨੋਂ ਭੈਣ ਭਰਾ ਇਹ, ਸਕੇ ਭੈਣ ਭਰਾ ਨਰਕ ਕੱਟ ਰਹੇ ਸੀ ਕਈ ਸਾਲਾਂ ਤੋਂ। ਘਰ ਦੇ ਵਿੱਚ ਭੰਗ ਭੁੱਜਦੀ ਸੀ ਕਈ ਸਾਲਾਂ ਤੋਂ।
ਇਸ਼ਨਾਨ ਕੀਤਿਆਂ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸੀ, ਪਰ ਫਿਰ ਵੀ ਇਹ ਸੁਸਾਇਟੀ ਦੇ, ਇਹ ਸਮਾਜ ਦੇ ਵਿੱਚ ਰਹਿੰਦੇ ਸੀ, ਸਮਾਜ ਦਾ ਹਿੱਸਾ ਸੀ। ਫਿਰ ਵੀ ਇਹ ਬੋਹ ਪਿੰਡ ਦੇ ਵਿੱਚ ਰਹਿੰਦੇ ਸੀ, ਜਿੱਥੇ ਪਿੰਡ ਵੱਸਦਾ ਸੀ, ਜਿੱਥੇ ਪਿੰਡ ਦਾ ਸਰਪੰਚ ਵੀ ਸੀ, ਜਿੱਥੇ ਪਿੰਡ ਦੇ ਪੰਚਾਇਤ ਵੀ ਸੀ, ਨੌਜਵਾਨ ਸਭਾ ਦੀ ਕਮੇਟੀ ਵੀ ਹੋਊਗੀ, ਗੁਰੂ ਘਰ ਵੀ ਹੋਣਗੇ, ਮੰਦਿਰ ਵੀ ਸੀਗੇ, ਉੱਥੇ ਸ਼ਹੀਦਾਂ ਦੇ ਬੁੱਤ ਵੀ ਲੱਗੇ ਹੋਏ ਸੀਗੇ, ਪਰ ਜਿਉਂਦਿਆਂ ਦੀ ਹਾਲਤ ਆਹ ਸੀ ਜਿਹੜੀ ਤੁਸੀਂ ਤਸਵੀਰਾਂ 'ਚ ਦੇਖ ਰਹੇ। ਤੇ ਅੱਜ ਅਨਿਲ ਤੇ ਇੰਦੂ ਭੈਣ ਇੱਕ ਸੁਪਨਿਆਂ ਵਰਗਾ ਜੀਵਨ ਸੁਪਨਿਆਂ ਦੇ ਘਰ 'ਚ ਬਤੀਤ ਕਰ ਰਹੇ। ਅਰਦਾਸ ਕਰਿਓ ਅਸੀਂ ਇਸੇ ਤਰ੍ਹਾਂ ਇੱਕ ਦੂਸਰੇ ਨਾਲ ਜੁੜ ਕੇ ਭੈਣ ਭਰਾ ਚੰਗਾ ਜੀਵਨ ਬਤੀਤ ਕਰ ਸਕੀਏ। waheguru ਜੀ ਕਾ ਖਾਲਸਾ, waheguru. ਅਨਿਲ ਨਹੀਂ ਬਹਿਣਾ ਨਹੀਂ, ਬਸ ਮੈਂ ਜਾਣਾ ਅੱਗੇ ਹੈ ਨਾ। ਦੇਖੋ ਵੀਰਾ ਸੀਟ ਆਫਰ ਕਰ ਰਿਹਾ ਵੀ ਬਹਿ ਜਾਓ ਤੁਸੀਂ। ਤੇ ਕਿੱਥੇ ਉਦਣ ਆਪਣਾ ਨਾਂ ਦੱਸਣ ਦੀ ਵੀ ਸੋਝੀ ਨਹੀਂ ਸੀ ਵੀਰੇ ਨੂੰ। ਕਰਿਓ ਅਰਦਾਸ। ਲੈ ਅਨਿਲ ਵੀਰੇ, ਭੈਣੇ ਮੂੰਹ ਮਿੱਠਾ ਕਰਾ ਦੇ ਅਨਿਲ ਦਾ, ਅਨਿਲ ਦਾ ਮੂੰਹ ਮਿੱਠਾ ਕਰਾ। ਖਾ ਲਾ, ਖਾ ਲਾ। ਮੈਂ ਮਿੱਠਾ ਬਾਹਲਾ ਖਾ ਲਿਆ ਸਵੇਰ ਦੇ ਨੇ।